Waheguru ji ਕਾ ਖਾਲਸਾ, Waheguru ਜੀ ਕੀ ਫਤਿਹ। ਮਾਘੀ ਦਾ ਤਿਉਹਾਰ ਸਿੱਖ ਇਤਿਹਾਸ ਵਿੱਚ ਸ਼ਹੀਦੀ, ਤਿਆਗ, ਪਛਤਾਵੇ ਅਤੇ ਮੁਕਤੀ ਦਾ ਮਹਾਨ ਪ੍ਰਤੀਕ ਹੈ। ਇਹ ਦਿਹਾੜਾ ਮੁਕਤਸਰ ਸਾਹਿਬ ਵਿਖੇ ਹਰ ਸਾਲ ਮਾਘ ਮਹੀਨੇ ਦੀ ਪਹਿਲੀ ਤਰੀਕ ਨੂੰ ਮਨਾਇਆ ਜਾਂਦਾ ਹੈ। ਗੁਰੂ ਪਿਆਰਿਓ, ਇਹ ਕੋਈ ਮੇਲਾ ਨਹੀਂ, ਬਲਕਿ ਇਹ ਉਹ ਸਮਾਂ ਹੈ ਜਦੋਂ ਸਾਡਾ ਮਨ, ਸਾਡੀ ਅੰਤਰਾਤਮਾ ਅਤੇ ਸਾਡੀ ਸਿੱਖੀ ਨਵੀਂ ਤਾਕਤ ਨਾਲ ਜਾਗਦੀ ਹੈ। ਇਹ ਦਿਨ ਸਾਨੂੰ ਕੁਰਬਾਨੀ, ਵਫਾਦਾਰੀ, ਪਸ਼ਚਾਤਾਪ ਅਤੇ ਗੁਰੂ ਨਾਲ ਅਟੁੱਟ ਪ੍ਰੇਮ ਦੀ ਸਿੱਖਿਆ ਦਿੰਦਾ ਹੈ। ਭਾਰਤੀ ਪਰੰਪਰਾਵਾਂ ਵਿੱਚ ਮਾਘ ਮਹੀਨੇ ਨੂੰ ਬਹੁਤ ਪਵਿੱਤਰ ਮੰਨਿਆ ਜਾਂਦਾ ਹੈ। ਲੋਕ ਤੀਰਥ ਸਥਾਨਾਂ ਤੇ ਜਾਂਦੇ ਨੇ, ਦਰਿਆਵਾਂ ਤੇ ਜਾਂਦੇ ਨੇ ਤੇ ਇਸ਼ਨਾਨ ਕਰਦੇ ਨੇ, ਪੁੰਨ ਦਾਨ ਵੀ ਕਰਦੇ ਨੇ। ਪਰ Gurbani ਅਤੇ ਗੁਰਮਤਿ ਸਾਨੂੰ ਸਿਰਫ ਬਾਹਰੀ ਕਰਮਾਂ ਤੱਕ ਸੀਮਿਤ ਨਹੀਂ, ਗੁਰਮਤਿ ਸਾਨੂੰ ਅੰਦਰੂਨੀ ਪਵਿੱਤਰਤਾ ਵੱਲ ਲੈ ਕੇ ਜਾਂਦੀ ਹੈ। Gurbani ਦਾ ਫੁਰਮਾਨ ਹੈ, ਮਾਘ ਮਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ, ਹਰ ਕਾ ਨਾਮ ਧਿਆਏ ਸੁਨ ਸਭਨਾ ਨੂੰ ਕਰ ਦਾਨ। ਮਾਘ ਦੇ ਮਹੀਨੇ ਵਿੱਚ ਅਸਲੀ ਇਸ਼ਨਾਨ ਇਹ ਹੈ ਕਿ ਅਸੀਂ ਸਾਧ ਸੰਗਤ ਨਾਲ ਜੁੜੀਏ, ਨਿਮਰਤਾ ਧਾਰਨ ਕਰੀਏ, Waheguru ਦੇ ਨਾਮ ਦਾ ਸਿਮਰਨ ਕਰੀਏ ਅਤੇ ਸਰਬੱਤ ਦਾ ਭਲਾ ਮੰਗੀਏ। ਜੇ ਸਿਰਫ ਪਾਣੀ ਨਾਲ ਤਨ ਨੂੰ ਧੋ ਲਿਆ, ਪਰ ਮਨ ਅੰਦਰ ਈਰਖਾ, ਦਵੈਸ਼, ਅਹੰਕਾਰ ਹੈ, ਤਾਂ ਬਾਹਰੀ ਇਸ਼ਨਾਨ ਦਾ ਕੋਈ ਲਾਭ ਨਹੀਂ। ਪਰ ਜੇ ਅਸੀਂ ਨਾਮ ਸਿਮਰਨ ਕਰਕੇ, Waheguru ਦਾ ਨਾਮ ਜਪ ਕੇ ਆਪਣੇ ਮਨ ਨੂੰ ਧੋ ਲਿਆ, ਸੇਵਾ ਕਰਕੇ ਆਪਣੇ ਤਨ ਨੂੰ ਪਵਿੱਤਰ ਕਰ ਲਿਆ, ਤਾਂ ਉਹੀ ਸਹੀ ਮਾਇਨੇ ਵਿੱਚ ਮਾਘੀ ਦਾ ਇਸ਼ਨਾਨ ਹੈ। ਸਿੱਖ ਇਤਿਹਾਸ ਦਾ ਉਹ ਸਮਾਂ ਬਹੁਤ ਕਠਿਨਾਈਆਂ ਵਾਲਾ ਸੀ, ਜਦੋਂ ਅਨੰਦਪੁਰ ਸਾਹਿਬ ਦੀ ਘੇਰਾਬੰਦੀ, ਚਮਕੌਰ ਦੀ ਜੰਗ ਅਤੇ ਗੁਰੂ ਪਰਿਵਾਰ ਦੇ ਬੇਮਿਸਾਲ ਬਲੀਦਾਨਾਂ ਨੇ ਸਾਰੇ ਪੰਥ ਨੂੰ ਹਿਲਾ ਕੇ ਰੱਖ ਦਿੱਤਾ ਸੀ। ਠੰਡ, ਭੁੱਖ, ਪਿਆਸ ਅਤੇ ਮੁਗਲ ਫੌਜਾਂ ਦੇ ਲਗਾਤਾਰ ਹਮਲੇ, ਇਹ ਸਭ ਕੁਝ ਮਨੁੱਖੀ ਹੌਸਲੇ ਨੂੰ ਤੋੜ ਸਕਦਾ ਸੀ। ਇਹਨਾਂ ਹੀ ਹਾਲਾਤਾਂ ਵਿੱਚ ਅਨੰਦਪੁਰ ਸਾਹਿਬ ਦੇ ਇਲਾਕੇ ਦੇ ਕੁਝ ਸਿੰਘਾਂ ਉੱਤੇ ਪਰਿਵਾਰਕ ਦਬਾਅ ਵਧਿਆ। ਡਰ ਅਤੇ ਕਮਜ਼ੋਰੀ ਦੇ ਪਲਾਂ ਵਿੱਚ ਚਾਲੀ ਸਿੰਘਾਂ ਨੇ Guru Gobind ਸਿੰਘ ਜੀ ਨੂੰ ਛੱਡਣ ਦਾ ਫੈਸਲਾ ਕੀਤਾ ਅਤੇ ਇੱਕ ਲਿਖਤੀ ਦਸਤਾਵੇਜ਼ ਬੇਦਾਵੇ ਦੇ ਰੂਪ ਵਿੱਚ ਲਿਖਵਾ ਲਿਆ ਕਿ ਤੁਸੀਂ ਸਾਡੇ ਗੁਰੂ ਨਹੀਂ ਤੇ ਅਸੀਂ ਤੁਹਾਡੇ ਸਿੱਖ ਨਹੀਂ। Guru Gobind ਸਿੰਘ ਜੀ ਨੇ ਉਹ ਬੇਦਾਵੇ ਨੂੰ ਕੋਈ ਤਾਣ ਤੋੜ ਨਹੀਂ ਕੀਤੀ। ਗੁਰੂ ਜੀ ਨੇ ਉਹ ਕਾਗਜ਼ ਆਪਣੇ ਕਮਰ ਕੱਸੇ ਵਿੱਚ ਸੰਭਾਲ ਕੇ ਰੱਖ ਲਿਆ। ਇਹ ਗੁਰੂ ਦੀ ਵੱਡੀ ਮਹਾਨਤਾ ਸੀ। ਨਾ ਗੁੱਸਾ, ਨਾ ਤਾਣ, ਸਗੋਂ ਸਮਾਂ ਆਉਣ ਤੇ ਬਖਸ਼ਿਸ਼।
ਪਰ ਜਦੋਂ ਉਹ ਚਾਲੀ ਸਿੰਘ ਅਨੰਦਪੁਰ ਤੋਂ ਦੂਰ ਹੋਏ ਤਾਂ ਮਨ ਦੇ ਅੰਦਰ ਅੰਦਰ ਇੱਕ ਆਵਾਜ਼ ਉੱਠਣ ਲੱਗੀ ਕਿ ਅਸੀਂ ਗੁਰੂ ਨੂੰ ਛੱਡ ਕੇ ਠੀਕ ਕੀਤਾ ਹੈ। ਪਛਤਾਵਾ ਵੱਧਦਾ ਗਿਆ। ਇਹਨਾਂ ਦਿਨਾਂ ਵਿੱਚ ਮਾਈ ਭਾਗ ਕੌਰ ਜੀ, ਇੱਕ ਬਹਾਦਰ, ਧਾਰਮਿਕ ਅਤੇ ਨੀਡਰ ਸਿੱਖਣੀ, ਉਹਨਾਂ ਨਾਲ ਮਿਲੀ। ਮਾਈ ਭਾਗ ਕੌਰ ਜੀ ਨੇ ਉਹਨਾਂ ਨੂੰ ਲਲਕਾਰ ਕੇ ਕਿਹਾ, ਤੁਸੀਂ ਗੁਰੂ ਦੇ ਸਿੱਖ ਹੋ ਕੇ ਡਰ ਗਏ ਹੋ। ਇਹ ਗੁਰੂ ਗੋਬਿੰਦ ਸਿੰਘ ਜੀ ਦੀ ਸਿੱਖਿਆ ਨਹੀਂ। ਆਓ ਪਛਤਾਵੇ ਨੂੰ ਕੁਰਬਾਨੀ ਵਿੱਚ ਬਦਲੀਏ। ਮਾਈ ਭਾਗ ਕੌਰ ਜੀ ਦੇ ਬਚਨਾਂ ਨੇ ਉਹਨਾਂ ਦੇ ਅੰਦਰ ਸੋਈ ਹੋਈ ਸਿੱਖੀ ਜਗਾ ਦਿੱਤੀ। ਇਸ ਤਰ੍ਹਾਂ ਉਹ ਚਾਲੀ ਸਿੱਖ ਮਾਈ ਭਾਗ ਕੌਰ ਜੀ ਦੀ ਅਗਵਾਈ ਹੇਠ ਮੁੜ ਗੁਰੂ ਜੀ ਦੀ ਖੋਜ ਵਿੱਚ ਨਿਕਲੇ। ਉਹਨਾਂ ਵਿੱਚ ਭਾਈ ਮਹਾ ਸਿੰਘ ਨੇ ਨੇਤਰਤਵ ਸੰਭਾਲਿਆ। ਦੂਜੇ ਪਾਸੇ ਮੁਗਲ ਫੌਜਾਂ ਗੁਰੂ ਜੀ ਦਾ ਪਿੱਛਾ ਕਰਦੀਆਂ ਹੋਈਆਂ ਮਾਲਵੇ ਵੱਲ ਵਧ ਰਹੀਆਂ ਸਨ। Guru Gobind ਸਿੰਘ ਜੀ ਖਿਦਰਾਣੇ ਦੀ ਢਾਬ ਦੇ ਨੇੜੇ ਪਹੁੰਚੇ, ਇੱਕ ਐਸਾ ਇਲਾਕਾ ਜਿੱਥੇ ਪਾਣੀ ਦੀ ਘਾਟ ਸੀ, ਰੇਤਲੀ ਧਰਤੀ ਅਤੇ ਝਾੜੀਆਂ ਸਨ। ਇਹ ਥਾਂ ਜੰਗ ਲਈ ਬਹੁਤ ਮੁਸ਼ਕਲ ਸੀ, ਪਰ ਧਰਮ ਲਈ ਖੜ੍ਹੇ ਸਿੱਖਾਂ ਲਈ ਕੋਈ ਥਾਂ ਮੁਸ਼ਕਿਲ ਨਹੀਂ ਹੁੰਦੀ। ਉੱਥੇ ਹੀ ਚਾਲੀ ਸਿੰਘਾਂ ਨੇ ਇੱਕ ਅਦਭੁਤ ਯੋਜਨਾ ਬਣਾਈ। ਉਹਨਾਂ ਨੇ ਆਪਣੇ ਕੱਪੜੇ ਅਤੇ ਦਸਤਾਰਾਂ ਝਾੜੀਆਂ ਵਿੱਚ ਟੰਗ ਦਿੱਤੇ ਤਾਂ ਕਿ ਲੱਗੇ ਕਿ ਬਹੁਤ ਵੱਡੀ ਫੌਜ ਮੌਜੂਦ ਹੈ। ਜਦੋਂ ਮੁਗਲ ਫੌਜਾਂ ਨੇ ਹਮਲਾ ਕੀਤਾ ਤਾਂ ਚਾਲੀ ਸਿੰਘ ਬਿਜਲੀ ਵਾਂਗ ਟੁੱਟ ਪਏ। ਉਹਨਾਂ ਕੋਲ ਗਿਣਤੀ ਘੱਟ ਸੀ, ਸਾਧਨ ਘੱਟ ਸਨ, ਪਰ ਹੌਸਲਾ, ਸ਼ਰਧਾ ਅਤੇ ਗੁਰੂ ਪ੍ਰਤੀ ਵਫ਼ਾਦਾਰੀ ਬਹੁਤ ਸੀ। ਜੰਗ ਭਿਆਨਕ ਹੋਈ। ਇੱਕ ਇੱਕ ਕਰਕੇ ਸਾਰੇ ਸਿੰਘ ਸ਼ਹੀਦ ਹੋ ਗਏ। ਭਾਈ ਮਹਾ ਸਿੰਘ ਜੀ ਵੀ ਗੰਭੀਰ ਜ਼ਖਮੀ ਹੋਏ। ਮਾਈ ਭਾਗ ਕੌਰ ਜੀ ਵੀ ਜ਼ਖਮੀ ਹੋ ਗਏ, ਪਰ ਜਿੰਦਾ ਬਚ ਗਏ। ਚਾਲੀ ਸਿੰਘਾਂ ਦੀ ਕੁਰਬਾਨੀ ਨਾਲ ਮੁਗਲ ਫੌਜ ਪਿੱਛੇ ਹਟਣ ਲਈ ਮਜਬੂਰ ਹੋ ਗਈ। ਗੁਰੂ ਜੀ ਅਤੇ ਸਿੱਖ ਜਥੇ ਦੀ ਜਾਨ ਬਚ ਗਈ। ਇਹ ਜੰਗ ਸਿਰਫ ਤਲਵਾਰਾਂ ਨਾਲ ਨਹੀਂ, ਸਗੋਂ ਈਮਾਨ ਨਾਲ ਜਿੱਤੀ ਗਈ। ਜਦੋਂ ਜੰਗ ਮੁੱਕੀ, Guru Gobind ਸਿੰਘ ਜੀ ਮੈਦਾਨੇ ਜੰਗ ਵਿੱਚ ਪਹੁੰਚੇ। ਹਰ ਪਾਸੇ ਸ਼ਹੀਦਾਂ ਦੇ ਪਵਿੱਤਰ ਸਰੀਰ ਪਏ ਹੋਏ ਸਨ, ਜਿਨ੍ਹਾਂ ਨੇ ਕੁਝ ਦਿਨ ਪਹਿਲਾਂ ਕਮਜ਼ੋਰੀ ਵਿੱਚ ਗੁਰੂ ਨੂੰ ਛੱਡਿਆ ਸੀ। ਅੱਜ ਉਹਨਾਂ ਨੇ ਆਪਣਾ ਸਭ ਕੁਝ ਵਾਰ ਦਿੱਤਾ। ਗੁਰੂ ਜੀ ਨੇ ਜ਼ਖਮੀ ਭਾਈ ਮਹਾ ਸਿੰਘ ਨੂੰ ਵੇਖਿਆ। ਅੰਤਿਮ ਸਾਹਾਂ ਵਿੱਚ ਭਾਈ ਮਹਾ ਸਿੰਘ ਜੀ ਨੇ ਅਰਜ਼ ਕੀਤੀ, ਬੇਨਤੀ ਕੀਤੀ, ਹੇ ਸੱਚੇ ਪਾਤਸ਼ਾਹ, ਸਾਡੀ ਟੁੱਟੀ ਗੰਢ ਲਵੋ। ਅਸੀਂ ਗਲਤੀ ਕੀਤੀ ਸੀ, ਕਿਰਪਾ ਕਰਕੇ ਸਾਡਾ ਬੇਦਾਵਾ ਪਾੜ ਦਿਓ। ਉਸ ਪਲ ਦੀ ਮਹਾਨਤਾ ਅਕੱਥ ਹੈ। Guru Gobind ਸਿੰਘ ਜੀ ਨੇ ਆਪਣੇ ਕਮਰ ਕੱਸੇ ਵਿੱਚ ਰੱਖਿਆ ਹੋਇਆ ਬੇਦਾਵਾ ਕੱਢਿਆ ਅਤੇ ਪਾੜ ਦਿੱਤਾ। ਗੁਰੂ ਜੀ ਨੇ ਫਰਮਾਇਆ, ਇਹ ਸਿੱਖ ਹੁਣ ਮੁਕਤੇ ਹਨ, ਇਹ ਚਾਲੀ ਮੁਕਤੇ ਹਨ।
ਮੁਕਤੀ ਪ੍ਰਾਪਤ ਕਰਨ ਵਾਲੇ। ਪਛਤਾਵਾ ਬਖਸ਼ਿਸ਼ ਵਿੱਚ ਬਦਲ ਗਿਆ। ਡਿੱਗਿਆ ਹੋਇਆ ਮਨੁੱਖ ਗੁਰੂ ਦੀ ਕਿਰਪਾ ਨਾਲ ਫਿਰ ਉੱਚਾ ਉੱਠ ਗਿਆ। ਇਸ ਕਰਕੇ ਇਹ ਚਾਲੀ ਸਿੱਖ ਚਾਲੀ ਮੁਕਤੇ ਕਹਿਲਾਏ। ਇਹ ਘਟਨਾ ਸਾਨੂੰ ਇਹ ਸਿਖਾਉਂਦੀ ਹੈ ਕਿ ਮਨੁੱਖ ਕਮਜ਼ੋਰ ਹੋ ਸਕਦਾ ਹੈ, ਪਰ ਸੱਚੇ ਮਨ ਨਾਲ ਮੁੜ ਆਉਣ ਵਾਲੇ ਨੂੰ ਗੁਰੂ ਕਦੇ ਨਹੀਂ ਠੁਕਰਾਉਂਦਾ। ਵਫਾਦਾਰੀ ਅਤੇ ਬਲੀਦਾਨ ਸਿਰਫ ਜਿੱਤ ਨਹੀਂ, ਇਹ ਆਤਮਾ ਨੂੰ ਮੁਕਤੀ ਦਿੰਦੇ ਹਨ। ਮਾਘੀ ਦਾ ਤਿਉਹਾਰ ਹਰ ਸਾਲ ਉਹਨਾਂ ਸ਼ਹੀਦਾਂ ਦੀ ਯਾਦ ਵਿੱਚ ਮਨਾਇਆ ਜਾਂਦਾ ਹੈ। ਮੁਕਤਸਰ ਸਾਹਿਬ ਵਿੱਚ ਲੱਖਾਂ ਸੰਗਤਾਂ ਇਸ਼ਨਾਨ ਕਰਦੀਆਂ ਹਨ, ਅਰਦਾਸ ਕਰਦੀਆਂ ਹਨ ਅਤੇ ਚਾਲੀ ਮੁਕਤਿਆਂ ਨੂੰ ਨਮਨ ਕਰਦੀਆਂ ਨੇ। ਮਾਘੀ ਸਿਰਫ ਇੱਕ ਧਾਰਮਿਕ ਮੇਲਾ ਨਹੀਂ, ਇਹ ਇੱਕ ਆਤਮਿਕ ਯਾਤਰਾ ਹੈ, ਆਪਣੀ ਜ਼ਿੰਦਗੀ ਦੇ ਬੇਦਾਵਿਆਂ ਨੂੰ ਯਾਦ ਕਰਨ ਦੀ, ਆਪਣੀਆਂ ਕਮਜ਼ੋਰੀਆਂ ਨੂੰ ਸਵੀਕਾਰ ਕਰਨ ਦੀ ਅਤੇ ਗੁਰੂ ਦੀ ਸ਼ਰਨ ਵਿੱਚ ਮੁੜ ਆ ਕੇ ਆਪਣੇ ਆਪ ਨੂੰ ਨਵਾਂ ਬਣਾਉਣ ਦੀ। ਅੱਜ ਜਦੋਂ ਅਸੀਂ ਆਧੁਨਿਕ ਯੁੱਗ ਵਿੱਚ ਜੀ ਰਹੇ ਹਾਂ, ਸਾਨੂੰ ਵੀ ਕਈ ਵਾਰ ਡਰ, ਲਾਲਚ, ਸੁਵਿਧਾ ਜਾਂ ਦਬਾਅ ਸਹੀ ਰਾਹ ਤੋਂ ਹਟਾ ਸਕਦਾ ਹੈ। ਪਰ ਚਾਲੀ ਮੁਕਤਿਆਂ ਦੀ ਇਹ ਦਾਸਤਾਨ ਸਾਨੂੰ ਆਵਾਜ਼ ਦਿੰਦੀ ਹੈ, ਜੇ ਕਦੇ ਡਿੱਗ ਵੀ ਪਏ ਹੋ ਤਾਂ ਹਿੰਮਤ ਕਰਕੇ ਮੁੜ ਉੱਠੋ। ਜੇ ਕਦੇ ਗਲਤੀ ਹੋ ਵੀ ਗਈ ਹੋਵੇ ਤਾਂ ਪਛਤਾਵੇ ਨੂੰ ਕਰਮ ਵਿੱਚ ਬਦਲੋ। ਗੁਰੂ ਜੀ ਦੀ ਕਿਰਪਾ ਅਜੇ ਵੀ ਓਨੀ ਹੀ ਅਮੋਲਕ ਹੈ ਅਤੇ ਵਰਤਦੀ ਹੈ। ਅੰਤ ਵਿੱਚ ਮਾਘੀ ਦਾ ਤਿਉਹਾਰ ਸਾਨੂੰ ਯਾਦ ਦਿਵਾਉਂਦਾ ਹੈ ਕਿ ਸਿੱਖੀ ਸਿਰਫ ਬਾਹਰੀ ਰਸਮ ਨਹੀਂ, ਅੰਦਰੂਨੀ ਬਦਲਾਅ ਹੈ। ਚਾਲੀ ਮੁਕਤਿਆਂ ਨੇ ਦਿਖਾ ਦਿੱਤਾ ਕਿ ਇੱਕ ਪਲ ਦੀ ਕਮਜ਼ੋਰੀ ਪੂਰੀ ਜ਼ਿੰਦਗੀ ਦਾ ਫੈਸਲਾ ਨਹੀਂ ਬਣਦੀ, ਫੈਸਲਾ ਬਣਦੀ ਹੈ ਆਖਰੀ ਚੋਣ, ਸੱਚ ਦੇ ਨਾਲ ਖੜਨਾ। ਆਓ ਅਸੀਂ ਵੀ ਆਪਣੇ ਜੀਵਨ ਵਿੱਚ ਉਹੀ ਰਸਤਾ ਚੁਣੀਏ, ਸੱਚ, ਸੇਵਾ, ਬਲੀਦਾਨ ਅਤੇ ਗੁਰੂ ਪ੍ਰਤੀ ਅਟਲ ਭਰੋਸਾ ਬਣਾਈਏ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।